ਬੜੀ ਖੁਸ਼ੀ ਦੀ ਗੱਲ ਹੈ ਜੀ ਅੱਜ ਜਿਹੜਾ ਇਹ ਸਕੂਲ ਇਹਨੂੰ ਸਕੂਲ ਆਫ ਐਮੀਨੈਂਸ ਬਣਾਉਣ ਲੱਗਿਆ ਜਾਂ ਤੇ ਪ੍ਰਿੰਸੀਪਲ ਜੀ ਨੂੰ ਪਤਾ ਤੇ ਜਾਂ ਮੈਨੂੰ ਪਤਾ ਇਹ ਆਪਾਂ ਕਨਸੈਪਟ ਜਿਹੜਾ ਇਹਨੂੰ ਕਿਹ ਤਰ੍ਹਾਂ ਗੈਨ ਕੀਤਾ 11 ਕਰੋੜ ਦੀ ਲੱਗ ਦੇ ਨਾਲ ਇਹ ਸਕੂਲ ਅੱਗੇ ਨਾਲ ਹੋਰ ਤਕਨੀਕੀਆਂ ਵਧਾ ਕੇ ਇਹਨੂੰ ਵਧੀਆ ਇੱਕ ਰੂਪ ਦੇ ਕੇ ਬੱਚਿਆਂ ਵਾਸਤੇ ਉਹਨਾਂ ਦੇ ਫਿਊਚਰ ਵਾਸਤੇ ਇਹ ਜਿਹੜਾ ਸਕੂਲ ਆਫ ਐਮੀਨੈਂਸ ਬਣ ਰਿਹਾ ਹੈ ਮੈਂ ਸਾਰੇ ਹੀ ਆਪਣੇ ਸ਼ਹਿਰ ਵਾਸੀਆਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ। ਔਰ ਮੈਂ ਇਹ ਵੀ ਕਹੂੰਗਾ ਵੀ ਜਿੰਨਾ ਕ ਫਾਇਦਾ ਲੈ ਸਕਦੇ ਹੋ ਆਓ ਪ੍ਰਿੰਸੀਪਲ ਸਾਹਿਬ ਵੀ ਮਿਹਨਤ ਕਰਨ ਵਾਲੇ ਨੇ ਸਾਡੀ ਸਾਰੀ ਟੀਮ ਮਿਹਨਤ ਕਰਨ ਵਾਲੀ ਹੈ ਕੰਮ ਕਰਨ ਵਾਲੇ ਨੇ ਇੱਕ ਕਮਾਣਾ ਜਵਾਬ ਦੇਣ ਵਾਲੇ ਨੇ ਤੇ ਨਾਲ ਦੀ ਨਾਲ ਮੈਂ ਵਿਰੋਧੀਆਂ ਨੂੰ ਵੀ ਕਹੂੰਗਾ ਵੀ ਹੁਣ ਚੰਗੇ ਕੰਮਾਂ ਦੀ ਵੀ ਤਾਰੀਫ ਕਰ ਲਿਓ ਅਸੀਂ ਵੀ ਵੇਖ ਲਈਏ ਵੀ ਕਿੰਨਾ ਕੁ ਤੁਸੀਂ ਵਧੀਆ ਬੋਲਦੇ ਹੋ ਕਿੰਨੇ ਲਗਤ ਦਾ ਬੰਨਾ ਕਿੰਨੇ ਚੰਚ ਕੰਪਲੀਟ ਹੋ ਗਿਆ ਨੀਅਰ ਅਬਾਊਟ ਅ ਕਨੈਕਸ਼ਨ نو ਮਹੀਨੇ ਦੇ ਵਿੱਚ ਵਿੱਚ ਕਵਰ ਕਰਾਂਗੇ ਸੋਨਾ ਮੈਡਮ ਇਹ ਇੱਕ ਮੈਂ ਇਹ ਕਹਿ ਸਕਦਾ ਵੀ ਆਪਾਂ ਜਿਹੜੀ ਸਕੂਲਾਂ ਦੀ ਦਿਸ਼ਾ ਜੋ ਅੱਜ ਤੱਕ ਨਹੀਂ ਬੱਚਿਆਂ ਨੂੰ ਮੈਂ ਕਹਿ ਸਕਦਾ ਵੀ ਮਾਹੌਲ ਮਿਲਿਆ ਜਿਦਾਂ ਕਹਿ ਦਈਏ ਵੀ ਆਧੁਨਿਕ ਤਕਨੀਕਾਂ ਹਰ ਪੱਖੋਂ ਇਹ ਸਕੂਲ ਜਿਹੜਾ ਬਟਾਲੇ ਦਾ ਫਾਸਟ ਰੱਖਾਂਗੇ ਅੱਗੇ ਹੋਰ ਕੀ ਕੁਝ ਲੈ ਕੇ ਆ ਰਹੇ ਹੋ ਇਹਦੇ ਵੀ ਬਟਾਲੇ ਵਾਸਤੇ ਬਸ ਹੁਣ ਚੱਲ ਸੋ ਚੱਲ ਵੇਖੀ ਜਾਇਓ ਹੱਲੇ ਤੇ ਕੰਮ ਹੁਣ ਅਸਲ ਚ ਸ਼ੁਰੂ ਕਰਨਾ ਠੀਕ ਹੈ ਜੀ ਅੱਗੇ ਤੇ ਤੋਂ ਕੀ ਕਹਿੰਦੇ ਹੁੰਦੇ ਜਿਤਨਾ ਸੈਂਪਲ ਹੀ ਦਿੱਤੇ ਨੇ ਹੁਣ ਅੱਗੇ ਨਾਲ ਉਹ ਹੋਰ ਰਫਤਾਰ ਨਾਲ ਬਦਲਣਾ ਹੈ 4 ਲੱਖ ਤੋਂ ਤੁਹਾਨੂੰ 4.5 ਲੱਖ ਤੱਕ ਕਦੋਂ ਤੱਕ ਕੋਡ ਲੱਗ ਸਕਦਾ ਕਦੋਂ ਤੱਕ ਕਲੈਕਸ਼ਨ ਥੋੜਾ ਟਾਈਮ ਹੈਗਾ ਜੀ ਹਲੇ ਬਾਕੀ ਇਹ ਵੀ ਬੜਾ ਵਧੀਆ ਡੇਰਾ ਬਾਬਾ ਨਾਨਕ ਦੇ ਲੋਕਾਂ ਨੇ ਸਾਥ ਦਿੱਤਾ ਸਾਡਾ ਤੇ ਮੈਨੂੰ ਆਸ ਹੈ ਵੀ ਇਸ ਵਾਰ ਜਿਹੜਾ ਬਹੁਤ ਵਧੀਆ ਕਰਕੇ ਵਖਾ ਲੈਣਾ ਸੀ ਮੀਟਿੰਗਾਂ ਵੀ ਕਰਕੇ ਆਇਆ ਬਹੁਤ ਵਧੀਆ ਰਿਸਪੌਂਸਰ ਜੀ ਲੋਕ ਚਾਹੁੰਦੇ ਨੇ ਕਿਉਂਕਿ ਲੰਬੇ ਸਮੇਂ ਤੋਂ ਇੱਕੋ ਪਰਿਵਾਰ ਦੇ ਵਿੱਚ ਹੀ ਸਿਆਸਤ ਰਹੀ ਹੈ ਉੱਥੇ ਪਰ ਲੋਕ ਚਾਹੁੰਦੇ ਨੇ ਵੀ ਚੇਂਜ ਕਰਨਾ ਚਾਹੁੰਦੇ ਨੇ ਇਹ ਦੇਖਿਆ ਜਾ ਵੀ ਤਾਂ ਪਾਈ ਇਲੈਕਸ਼ਨ ਆ ਰਹੇ ਸੀਐਮ ਸਾਹਿਬ ਵੀ ਕੁਝ ਆਗੇ ਨਹੀਂ ਆਉਣਗੇ ਜੀ ਜ਼ਰੂਰ ਆਉਣਗੇ ਚਾਰ ਹਲਕਿਆਂ ਦੇ ਵਿੱਚ ਬਾਈ ਇਲੈਕਸ਼ਨਾਂ ਹੋਣੀਆਂ ਨੇ ਔਰ ਸੀਐਮ ਸਾਹਿਬ ਨੇਚਰਲੀ ਆਉਣਗੇ ਜੀ ਸ਼ਾਇਦ ਸਤੰਬਰ ਅਕਤੂਬਰ ਚਾ ਸਕਦੇ ਸ਼ਾਇਦ ਸਤੰਬਰ ਚ ਸਤੰਬਰ ਅਕਤੂਬਰ ਦੇ ਵਿੱਚ ਹੋ ਸਕਦਾ ਠੀਕ ਹੈ ਹਾਂ ਮੈਂ ਬਲਵਿੰਦਰ ਕੌਰ ਪ੍ਰਿੰਸੀਪਲ ਐਸੋਈ ਬਟਾਲਾ ਸੋ ਸਭ ਤੋਂ ਪਹਿਲੇ ਤੇ ਮੈਂ ਅੱਜ ਆਪਣੇ ਬਹੁਤ ਹੀ ਸਤਿਕਾਰਤ ਐਮ ਐਲ ਏ ਸਾਹਿਬ ਦਾ ਸ਼ੁਕਰੀਆ ਅਦਾ ਕਰਨਾ ਚਾਹਾਂਗੀ ਕਿ ਸਾਡੇ ਇਸ ਧਰਮਪੁਰਾ ਸਕੂਲ ਦੇ ਵਿੱਚ ਲੜਕੀਆਂ ਦੇ ਸਕੂਲ ਨੂੰ ਐਸ او ਆਈ ਦਾ ਜੋ ਰੁਤਬਾ ਦਿਵਾਇਆ ਬਹੁਤ-ਬਹੁਤ ਧੰਨਵਾਦ ਹੈ ਸਰ ਅ ਇਸ ਸਕੂਲ ਦੇ ਵਿੱਚ ਜੇ ਫੈਸਿਲਿਟੀਆਂ ਦੀ ਗੱਲ ਕਰੋਗੇ ਤਾਂ ਜਿਸ ਤਰ੍ਹਾਂ ਪਹਿਲੇ ਸਮੇਂ ਦੇ ਵਿੱਚ ਸੀ ਕਿ ਸਰਕਾਰੀ ਸਕੂਲਾਂ ਚੋਂ ਬੱਚੇ ਕੰਪੀਟੀਸ਼ਨ ਐਗਜ਼ਾਮਸ ਜਿਹੜੇ ਨਹੀਂ ਕਰ ਪਾਉਂਦੇ ਸੀਗੇ ਜਿਸ ਤਰ੍ਹਾਂ ਨੀਟ ਹੋ ਗਿਆ ਜੇਈ ਹੋ ਗਿਆ ਜਾਂ ਕਲੈਟ ਹੋ ਗਿਆ ਸੋ ਇਹ ਸਾਡੇ ਪ੍ਰੋਜੈਕਟ ਦੇ ਵਿੱਚ ਇਹ ਜੇ ਬੱਚਿਆਂ ਨੂੰ ਹੁਣ ਤੋਂ ਹੀ ਜਿਹੜੀ ਹੈ ਉਹ এডੂਕੇਸ਼ਨ ਜਿਹੜੀ ਹੈ ਪ੍ਰੋਵਾਈਡ ਕਰਵਾਈ ਜਾ ਰਹੀ ਹੈ ਜਿਹਦੇ ਵਿੱਚ ਸਾਡੇ ਕੋਲੇ ਗਰੁੱਪ ਬਣੇ ਹੋਏ ਆ ਬੱਚਿਆਂ ਨੂੰ ਬਹੁਤ ਹੀ ਆਲਾ ਸ਼ਾਨ ਯੂਨੀਫਾਰਮ ਜਿਹੜੀ ਹੈ ਫ੍ਰੀ ਆਫ ਕਾਸ ਦਿੱਤੀ ਜਾ ਰਹੀ ਹੈ ਨਾਲ ਦੀ ਨਾਲ ਬੱਚਿਆਂ ਨੂੰ ਬੱਸ ਫੈਸਿਲਿਟੀ ਵੀ ਦਿੱਤੀ ਜਾ ਰਹੀ ਹੈ ਆਲਰੇਡੀ ਸਰ ਨੇ ਲਾਸਟ ইয়ার ਸਾਡੇ ਕੋਲੇ ਇਹ ਕਲਾਸੇ ਸ਼ੁਰੂ ਹੋਈਆਂ ਸੀ ਪਹਿਲੀ ਬੱਸ ਅਸੀਂ ਲਾਸਟ ইয়ার ਸਰ ਤੋਂ ਨਾਗੂਰੇਟ ਕਰਾਈ ਸੀ ਅੱਜ ਅਸੀਂ ਦੂਸਰੀ ਬੱਸ ਵੀ ਨਾਗੂਰੇਟ ਕਰਵਾਉਣ ਜਾ ਰਹੇ ਆ ਤੇ ਮੈਂ ਆਸ ਕਰਦੀ ਹਾਂ ਕਿ ਇਹ ਸਕੂਲ ਦਿਨ ਦੁਗਣੀ ਰਾਤ ਓਗਨੀ ਦੋਗਣੀ ਤਰੱਕੀ ਕਰਦਿਆਂ ਹੋਇਆਂ ਨਾ ਓਨਲੀ ਬਟਾਲੇ ਦਾ ਨਾਮ ਜਰਕੇ ਸਾਰੇ ਪੰਜਾਬ ਦਾ ਨਾਮ ਰੌਸ਼ਨ ਕਰੇਗਾ ਕਿ ਐਸਓਈ ਦੇ ਵਿੱਚ ਮਿਲਣ ਵਾਲੀਆਂ ਜੋ ਸਹੂਲਤਾਂ ਨੇ ਵਾਕਿਆ ਹੀ ਬਾ ਕਮਾਲ ਸਹੂਲਤਾਂ ਨੇ